ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਮਈਆਂ ਦਿਖਾਵਾਂਗੇ, ਇੱਕ ਨੀਲੀ ਰਾਵੀ ਦੀ ਪਿਓਰ ਮੱਝ ਤੇ ਇੱਕ ਜਰਸੀ ਵੈੜ ਤਾਜੀ ਸੂਣ ਵਾਲੀ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਹਰਮਨਪ੍ਰੀਤ ਸਿੰਘ, ਪਿੰਡ ਮਾਣੂਕਾ, ਨੰਬਰ ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ, ਜ਼ਿਲ੍ਹਾ ਲੁਧਿਆਣਾ।
ਜ਼ਿਲ੍ਹਾ ਲੁਧਿਆਣਾ ਪੈ ਗਿਆ ਨਾ? ਨੰਬਰ ਦੁਬਾਰੇ ਬੋਲਿਓ ਆਪਣਾ।
ਉਨਾਸੀ ਸੱਤ ਸੌ ਛੱਤੀ ਇਕਹੱਤਰ ਨੌ ਅਠੱਤਰ।
ਠੀਕ ਹੈ। ਪਹਿਲਾ ਨੰਬਰ ਜਿਹੜੀ ਜਰਸੀ ਵੈੜ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਵੀਰੇ ਤੇ ਮੂੰਹੋਂ ਛੇ ਦੰਦ ਆ ਤੇ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ ਤੇ ਠੰਡੀ ਮਿੱਠੀ ਇੰਨੀ ਆ, ਭਾਵੇਂ ਆਈਂ ਬਹਿ ਜਾਓ ਤਾਂ ਹੀ ਬੈਠੇ ਰਹੋ ਥੱਲੇ।
ਠੀਕ ਹੈ, ਮਲਾ ਠੰਡੀ ਠੰਡੀ ਓਕੇ ਆ।
ਹਾਂ, ਓਕੇ ਜਮਾਂ ਪੂਰਾ ਡਰਦੀ ਆ, ਹੁਣੇ ਆਈ ਕਰਕੇ, ਹਜੇ ਹੁਣੇ ਆਈ ਆ ਦਸ ਮਿੰਟ ਪਹਿਲਾਂ ਹੀ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਹੀ ਅਠਾਰਾਂ ਉੱਨੀ ਕਿਲੋ ਦਾ ਦਿੱਤਾ ਹੋਇਆ, ਐਤਕੀ ਵੀਹ ਪਲੱਸ ਦੋ
ਮੰਨ ਕੇ ਚੱਲੀਏ ਅਠਾਰਾਂ, ਮੰਨ ਕੇ ਲੈ ਲੈ ਅਠਾਰਾਂ ਚੱਲਣ ਵਾਲੀ ਹੈਗੀ ਆ।
ਹਾਂਜੀ ਹੈਗੀ ਏ।
ਮੁੱਲ ਇਹਦਾ ਕੀ ਰੱਖਿਆ ਆਪਾਂ?
ਮੁੱਲ ਸੱਤਰ ਕਰਾ ਲਓ ਜੀ, ਪੈਂਹਠ ਕਰਾ ਲਓ, ਜਮਾ ਯੈਸ ਨੂੰ ਬਾਹਠ ਹਜ਼ਾਰ ਦੀ ਦੇਵਾਂਗੇ।
ਇਹ ਜੋ ਛੋਟ ਪਈ ਹੋਊਗਾ।
ਉਹ ਮਾਣ ਤਾਂ ਨਹੀਂ ਹੋਊਗਾ ਜੀ ਬੰਦੇ ਦਾ ਮਾੜਾ ਮੋਟਾ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਫਿਰ ਉਹ ਨਹੀਂ ਗੱਲ ਵੀ ਅੱਸੀ ਨੱਬੇ ਲੱਖ, ਫਾਇਦਾ ਕੀ ਹੈ? ਬਾਹਠ ਹਜ਼ਾਰ ਦੀ ਦੇਣੀ ਹੈ ਜਮਾਂ, ਤੇ ਜਰਸੀ ਤੇ ਸਾਹੀਵਾਲ ਦਾ ਮੇਲ ਪੈਂਦਾ। ਸੋ ਮੂੰਹ ਮੱਥਾ ਦੇਖੋ, ਥੋੜੀ ਸੰਗਲ ਲਿਆ ਕਰਕੇ ਮੋਹਰੀ ਪੂਈ ਕਰਕੇ ਕੜਕਾਂਜੀ ਕਰਦੀ ਆ, ਤੇ ਲੇਵੇ ਵਾਲੇ ਪਾਸੋਂ ਸਾਫ ਸੁਥਰੀ ਆ ਚੰਗੀ।
ਠੰਡੀ ਮਿੱਠੀ ਇੰਨੀ ਆ ਵੀ ਐਂ ਬਹਿ ਜਾ, ਨਹੀਂ ਆਮ ਤਾਂ ਹੋਈ ਲੈ ਜੇ ਮਰ।
ਸੋ ਵੀਰੇ ਸੀਲ ਠੰਡੀ ਦੇਖ ਸਕਦੇ ਹੋ, ਪੂਰੀ ਓਕੇ ਆ। ਥੋੜਾ ਵੈਸੇ ਵੈਸੇ ਅਕਲਕਾਂਜੀ ਕਰਦੀ ਸੀ ਨਾ।
ਹਾਂਜੀ, ਨਿਆਣੇ ਤੋਂ ਬਿਨਾਂ ਹੀ ਬਾਈ ਚੋਂਦੇ ਸੀ ਬੰਦੇ, ਭਾਵੇਂ ਨਿਆਣਾ ਪਾਓ ਤੇ ਨਾ ਪਾਓ, ਇੰਨੀ ਠੰਡੀ ਸੀਲ ਹੈ।
ਠੀਕ ਹੈ, ਠੀਕ ਹੈ। ਇਹ ਆਪਾਂ ਦੇਵਾਂਗੇ ਬਾਹਠ ਹਜ਼ਾਰ ਦੀ।
ਹਾਂਜੀ,
ਠੀਕ ਹੈ। ਅੱਗੇ ਦੋ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆਪਾਂ।
ਇਹ ਦੋ ਨੰਬਰ ਝੋਟੀ ਦੂਜਾ ਸੂਆ ਸੂੰਦੀ ਆ ਤੇ ਪਲੂਣ ਨੇ ਹੀ ਨੌ ਤੋਂ ਦਸ ਕਿਲੋ ਦੁੱਧ ਦਿੱਤਾ,
ਠੀਕ ਹੈ, ਐਤਕੀ ਮੰਨ ਕੇ ਚੱਲੇ ਦਸ ਮੰਨ ਕੇ ਲੈ।
ਦਸ ਪਲੱਸ ਹੀ ਦੇਊਗੀ ਇਹਦੀ।
ਇਹਦਾ ਭਾਅ ਕੀ ਆ?
ਇਹਦਾ ਭਾਅ ਜਿਹੜਾ ਮਰਜ਼ੀ ਕਰਾ ਲਓ, ਪਚਾਸੀ ਕਰਾ ਲਓ, ਬਿਆਸੀ ਕਰਾ ਲਓ, ਅੱਸੀ ਹਜ਼ਾਰ ਦੀ ਦੇ ਦਾਂਗੇ ਜੀ,
ਤੋਰੀ ਬਾਹਰ ਨੂੰ। ਅੱਸੀ ਜੇ ਮਾਨਤਾਨ ਹੋ ਜਾਊਗਾ, ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ।
ਕਰ ਦਾਂਗੇ ਜੀ।
ਦੂਜਾ ਸੂਆ ਝੋਟੀ ਸੂੰਦੀ ਆ, ਦਸ ਕਿਲੋ ਦੁੱਧ ਦਊਗੀ। ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਲੇਵਾ ਵਗੈਰਾ ਦੇਖ ਸਕਦੇ ਤੁਹਾਡੇ ਸਾਹਮਣੇ ਪੂਰਾ ਸੋਹਣਾ ਸਾਫ ਸੁਥਰਾ, ਤੇ ਚਾਰੇ ਥਾਂ ਨਿਖੜਵੇਂ ਬਿੱਥੀ ਤੇ ਵਾਜਬ ਭਾਅ ਬਿਲਕੁਲ। ਅੱਸੀ ਹਜ਼ਾਰ ਦੇ ਵਿੱਚ ਦਸ ਕਿਲੋ ਦੁੱਧ ਵਾਲੀ ਝੋਟੀ, ਦੂਜਾ ਸੂਆ ਸੂੰਦੀ ਆ। ਮੁੱਠੀ ਵਾਲਾ ਥਣ ਹਵਾਨਾ, ਕੱਦ ਵਿੱਡ ਵੀ ਚੰਗਾ, ਜਿੰਦ ਜਾਨ ਤੇ ਟੇਲ ਸਾਰੀ ਬਲੈਕ ਆ, ਕੋਈ ਵਾਲ ਨਹੀਂ ਵਾਈਟ ਇਹਦੇ, ਤੇ ਚੰਗੀ ਜਿੰਦ ਜਾਨ ਵਾਲੀ। ਸੋ ਦੇਖੋ ਲੇਵੇ ਦੀ ਪੂਰੀ ਸਾਫ ਸੁਥਰੀ ਆ, ਨਿਖੜਵਾ ਥਣ ਜਮਾ ਬਿੱਥੀ ਦੇ। ਤੇ ਅੱਗੇ ਵੀਰੇ ਤੀਜੇ ਨੰਬਰ ਤੇ ਆਪਾਂ ਦੇਖੀ ਯਾਰ ਨੀਲੀ ਰਾਵੀ ਮੱਝ।
ਇਹ ਵੀਰੇ ਪਿਓਰ ਨੀਲੀ ਰਾਵੀ ਆ ਤੇ ਦੁੱਧ ਇਹਨੇ ਬਾਈ ਪਿਛਲੇ ਸੂਏ ਪੰਦਰਾਂ ਕਿਲੋ ਦਿੱਤਾ, ਜਿੰਨਾ ਤੋਂ ਆਪਾਂ ਲਏ ਮਾਲਕਾਂ ਦੇ ਦੱਸਣ ਅਨੁਸਾਰ।
ਸੂਆ ਤਾਂ ਹੋਊ ਫਿਰ ਤੀਜਾ ਚੌਥਾ ਨਾ, ਚੌਥਾ ਸੂਆ।
ਚੌਥਾ ਸੂਆ ਹੋਊ,
ਤੇ ਦਿਨ ਕਿਆ ਕੁ ਲੈਂਦੀ ਆ?
ਦਿਨ ਹਜੇ ਪੰਜ ਸੱਤ ਪਏ ਆ ਇਹਦੇ।
ਪੰਜ ਸੱਤ ਦਿਨ ਸੂਣ ਚ ਬਾਕੀ।
ਹਾਂ, ਲੇਵੇ ਦੀਆਂ ਢਿੱਲਾਂ ਢੁੱਲਾਂ ਬਹੁਤ ਆਈ ਹਜੇ ਤਾਂ।
ਠੀਕ ਹੈ, ਲੇਵਾ ਬਹੁਤ ਲਾਊ ਹਨਾ।
ਹਾਂਜੀ
ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਮੋਟੀ ਮਿਲਕ ਵੇਨ ਮੂਹਰਲੀ ਲੱਤ ਤੱਕ ਜਾਂਦੀ ਪਈ ਆ, ਤੇ ਨਿਸ਼ਾਨੇ ਨਸੂਨੀਆਂ ਟੇਢਾ ਕੱਟ ਸਾਰਾ ਪੂਰੀਆਂ ਜਾਵਾਂ ਹਨਾ।
ਹਾਂਜੀ,
ਠੀਕ ਹੈ, ਦਿਨ ਕੱਢ ਜੂ ਪੰਜ ਚਾਰ ਹਜੇ।
ਦਿਨ ਕੱਢ ਜੂ
ਐਤਕੀ ਮੰਨ ਕੇ ਚੱਲੀ ਅੰਦਾਜ਼ਾ ਇਹ ਦੁੱਧ ਫਿਰ ਕਿੰਨਾ ਕੁ ਪਾ ਦੂਗੀ ਇਹ?
ਐਤਕੀ ਵੀ ਚੌਦਾਂ ਪੰਦਰਾਂ ਕਿਲੋ ਤਾਂ ਆਰਾਮ ਨਾਲ ਹੀ ਦੇ ਦੂ, ਆਪਾਂ ਵੱਧ ਕਹਿੰਦੇ ਨਹੀਂ।
ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਇਹਦਾ ਜਿਹੜਾ ਮਰਜ਼ੀ ਕਰਾ ਲਓ, ਇੱਕ ਪੰਦਰਾਂ ਕਰਾ ਲਓ, ਇੱਕ ਵੀਹ ਕਰਾ ਲਓ, ਇੱਕ ਦਸ ਦੀ ਦੇਵਾਂਗੇ।
ਮਾਨਤਾਨ ਹੋ ਜਾਊਗਾ?
ਮਾਣ ਤਾਣ ਹੋ ਜੂਗਾ ਜੀ।
ਸੋ ਵੀਰੋ ਮੂੰਹ ਮੱਥਾ ਦੇਖ ਸਕਦੇ ਹੋ, ਟੇਢਾ ਕਾਟਾ ਜਮਾ, ਅੱਖ ਮਣਕਣੀ ਤੇ ਨੀਲੀ ਰਾਵੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਪਿਆ। ਸੂਆ ਤਾਂ ਹੈਗਾ ਚੌਥਾ ਕਸੂੰਦੀ ਮੈਂ ਤੇ ਚੌਦਾਂ ਕਿਲੋ ਦੁੱਧ ਵਾਲੀ ਮੈਂ ਇੱਕ ਲੱਖ ਦਸ ਹਜ਼ਾਰ ਦੀ। ਸੋ ਮੂੰਹ ਮੱਥਾ ਦੇਖ ਸਕਦੇ ਹੋ, ਦੋਨੇ ਅੱਖਾਂ ਮਣਕਣੀ ਤੇ ਕੁੰਡਾ ਸਿੰਗਾ, ਰਾਜੀ ਚੰਗੀ,
ਜੇ ਵੀਰੇ ਨੇ ਕੱਟੀ ਦੇਤੀ ਆਪਦਾ ਮੁੱਲ ਤਾਂ ਇਹੀ ਸੂਏ 'ਚ ਪੂਰਾ ਕਰ ਦੂ।
ਬੱਚਾ ਵੀ ਪਿਓਰ ਪਾਊਗੀ ਜਮਾ ਹਨਾ।
ਪਿਓਰ ਜਮਾਈ।
ਸੋ ਥਣ ਹਵਾਨਾ ਨੇੜ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਹਵਾਨਾ ਤੇ ਰਾਜੀ ਚੰਗੀ ਪਲੀ ਵੀ ਬਹੁਤ ਆ ਨੀਲੀ ਰਾਵੀ ਨਸਲ ਦੀ।
ਬਾਕੀ ਚਵਾਈ ਦੀ ਤਾਂ ਦੋ ਦੀ ਮੋਟਰ ਹੀ ਆ ਵੀਰੇ, ਐਨ ਜਮਾ ਓਕੇ।
ਠੀਕ ਹੈ, ਖਿੱਚੇ ਖੁੱਚੇ ਜੋਕੇ ਸੀ ਜਮਾ। ਠੀਕ ਹੈ, ਲੈ ਚਲੋ ਬੰਦ। ਤੇ ਜਿਹੜੀ ਆਪਾਂ ਚੌਥੇ ਨੰਬਰ ਤੇ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੁੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ।
ਤੀਜਾ ਸੂਆ, ਕਿਆ ਦਿਨ ਲੈਂਦੀ ਆ?
ਇਹ ਦੇਣੀ ਜੀ ਇਹਦੇ ਅਸਲ ਕੱਲ ਨੂੰ ਪੂਰੇ ਆ ਤੇ ਦੋ ਤਿੰਨ ਦਿਨ ਉੱਤੇ ਲੈ ਜਾਂਦੀ ਹੈ ਜੀ।
ਠੀਕ ਹੈ, ਦੋ ਤਿੰਨ ਦਿਨ ਉੱਪਰ ਲੈ ਜਾਊਗੀ।
ਹਾਂਜੀ।
ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਦੁੱਧ ਹੀ ਇਹਨੇ ਪਿਛਲੀ ਵਾਰ ਤੇਰਾਂ ਚੌਦਾਂ ਕਿਲੋ ਦਿੱਤਾ, ਐਤਕੀ ਪੰਦਰਾਂ ਪਲੱਸ ਜਾਊ, ਕਿਉਂ ਐਤਕੀ ਸਮੀ ਪਲੀ ਬਹੁਤ ਜ਼ਿਆਦਾ ਜੀ।
ਮੰਨ ਲਈਏ ਚੌਦਾਂ ਕਿਲੋ ਵਾਲੀ ਹੈਗੀ ਆ।
ਹਾਂਜੀ।
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾਅ ਇਹਦਾ ਭਾਵੇਂ ਇੱਕ ਤੀਹ ਕਰਾ ਲਓ, ਇੱਕ ਵੀਹ ਕਰਾ ਲਓ, ਇੱਕ ਪੰਦਰਾਂ ਦੀ ਦੇਵਾਂਗੇ।
ਮਾਨਦਾਨ ਹੋ ਜਾਊਗਾ।
ਮਾਣ ਤਾਣ ਮਾੜਾ ਮੋਟਾ ਹੋ ਜੂ।
ਮੰਨ ਕੇ ਚੱਲੇ ਚੌਦਾਂ ਕਿਲੋ ਵਾਲੀ ਝੋਟੀ ਹੈਗੀ ਆ।
ਹੈਗੀ ਹੈ ਜੀ, ਬਾਕੀ ਸਮੀ ਪਲੀ ਬਹੁਤ ਆ ਜੀ।
ਧੋਰੀ ਬਾਹਰ ਨੂੰ। ਸੋ ਵੀਰੋ ਚੌਥੇ ਨੰਬਰ ਜਿਹੜੀ ਝੋਟੀ ਦੇਖੀ ਨੇ, ਤੀਜਾ ਸੂਆ ਸੁੰਦੀ ਪਈ ਆ, ਇੱਕ ਪੰਦਰਾਂ ਦੀ ਵੀਰ ਕਹਿੰਦਾ ਦੇ ਦਾਂਗੇ। ਸਿੰਗ ਮੂੰਹ ਮੱਥਾ ਕੁੰਡਾ ਸੋਹਣਾ ਸਾਫ ਸੁਥਰਾ ਤੇ ਜਿੰਦ ਜਾਨ ਵਾਲੀ ਰਾਜੀ ਚੰਗੀ ਸਮੀ ਪਲੀ ਵੀ ਤੇ ਲਾਲੀਆਂ ਮਾਰਦੇ ਪਿੰਡੇ ਜਮਾਂ, ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਤੇ ਥਣਾ ਥਣਾ ਦੇ ਬਾਈ ਜੀ ਓਕੇ ਜਮਾਂ?
ਜਮਾਂ ਐਨ ਗਰੰਟੀ ਹੋਊਗੀ ਥਣਾਂ ਦੀ ਵੀ, ਭਾਰ ਦੀ ਗਰੰਟੀ ਹੋਊ ਤੇ ਥਣਾਂ ਦੀ ਗਰੰਟੀ, ਬਾਕੀ ਅਗਲਾ ਆਪਦੀ ਤਸੱਲੀ ਕਰਕੇ ਲੈ।
ਠੀਕ ਹੈ, ਇੱਕ ਠੀਕ ਹੈ, ਭਾਰ ਤੇ ਥਣਾ ਲਈ ਓਕੇ ਆ ਹਨਾ।
ਹਾਂਜੀ।
ਸੋ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜਾਊਗਾ। ਸੋ ਲੇਵਾ ਵਗੈਰਾ ਦੇਖੋ ਸੋਹਣਾ ਅੱਗੇ ਪਿੱਛੇ,
ਥਣ ਦੇਖੋ, ਇਹ ਵੀ ਦੋ ਦੀ ਮੋਟਰ ਵਾਂਗੂ ਹੀ ਹੈ ਜੀ।
ਤੇ ਮਿਲਕ ਵੇਨ ਇਹਦੇ ਵੀ ਚੰਗੀ ਜਾਂਦੀ ਪਈ ਹੈ ਨਾ, ਰੱਸਾ ਪੈ ਵੀ ਹੈ ਜਮਾ।
ਹਾਂਜੀ ਹਾਂਜੀ।
ਸੋ ਪੂਰਾ ਸੋਹਣਾ ਮੁੱਠੀ ਵਾਲਾ ਥਾਣਾ ਜਮਾ ਤੇ ਚੋਣ ਚਵਾਦੀ ਵੀਰ ਦੱਸਦਾ ਕਿ ਓਕੇ, ਖਿੱਚਣ ਦੀ ਪਸ਼ੂ ਦਾ ਪਤਾ ਲੱਗ ਗਿਆ।
ਇਹ ਆਪਾਂ ਹੀ ਦਵਾਈ ਸੀ ਵੀਰੇ ਆਪਦੇ ਖਾਸ ਮਿੱਤਰ ਨੂੰ, ਉਦੋਂ ਇਹਦੇ ਤੋਕੜ ਥੱਲੇ ਗਿਆਰਾਂ ਕਿਲੋ ਦੁੱਧ ਸੀ।
ਠੀਕ ਹੈ, ਤੋਕੜ ਗੱਭਣ ਵੀ ਗਈ ਸੀ ਉਦੋਂ ਇਹ।
ਹਾਂਜੀ, ਜਾਣੀ ਮੈਂ ਹੀ ਆਪਦੇ ਆੜੀ ਨੂੰ ਦਵਾਈ ਸੀ ਵੀਰੇ, ਹੁਣ ਉਹਨੇ ਆਪਾਂ ਨੂੰ ਪਾਲ ਕੇ ਦੁਬਾਰਾ ਵਾਪਸ ਕਰ ਦਿੱਤਾ।
ਠੀਕ ਹੈ, ਠੀਕ ਹੈ, ਸੋ ਠੀਕ ਹੈ, ਜਾਇਜ਼ ਗੱਲ। ਸੋ ਇਹ ਹੈਗੀ ਤੀਜਾ ਸੂਆ ਸੂੰਦੀ, ਇੱਕ ਲੱਖ ਪੰਦਰਾਂ ਹਜ਼ਾਰ ਤੇ ਚੌਦਾਂ ਕਿਲੋ ਤੋਂ ਪਾਰ ਵਾਲੀ ਝੋਟੀ ਹੈਗੀ ਆ ਤੇ ਲਾਲੀਆਂ ਮਾਰਦਾ ਪਿੰਡਾ, ਰਾਜੀ ਸਮੀ ਬੜੀ ਵੀ ਬਹੁਤ ਜ਼ਿਆਦੇ ਆ। ਤੇ ਜਿਹੜੀ ਵੀਰੇ ਆਪਾਂ ਬੈੜ ਦੇਖੀ ਨੇ ਗੱਭਣ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ, ਹਜੇ ਹੀ ਇਹਦਾ ਹਫਤਾ ਪਿਆ
ਕਿਹ ਦਿਨ ਲੈਂਦੀ ਆ ਜੀ? ਇੱਕ ਹਫ਼ਤਾ ਇਹਦਾ ਸੂਣ ਚ ਬਾਕੀ ਪਿਆ।
ਪੂਰਾ ਜੀ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਇਸ ਬਾਰੇ?
ਦੁੱਧ ਹੀ ਪੱਚੀ ਪਲੱਸ ਵਾਲੀ ਆ।
ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਭਾਅ ਜਿਹੜਾ ਮਰਜ਼ੀ ਕਰਾ ਲਓ, ਨੱਬੇ ਕਰਾ ਲਓ, ਪਚਾਸੀ ਕਰਾ ਲਓ, ਅੱਸੀ ਦੀ ਦੇਵਾਂਗੇ ਬਾਈ।
ਮਾਨਤਾਨ ਮਾੜਾ ਮੋਟਾ
ਮਾੜਾ ਮੋਟਾ ਹੀ ਮਾਣ ਤਾਣ ਇਹਦੇ ਵਿੱਚ ਬਾਈ।
ਤੋਰੀ ਬਾਹਰ ਨੂੰ ਮੰਨ ਕੇ ਚੱਲੇ ਪੱਚੀ ਕਿਲੋ ਮੰਨ ਕੇ ਲੈ ਲੇ ਬੰਦਾ।
ਹਾਂਜੀ, ਪੱਚੀ ਕਿਲੋ, ਪੱਚੀ ਪਲੱਸ ਦਊਗੀ, ਪੱਚੀ ਮੰਨ ਕੇ ਲੈ ਜਾਵੇ।
ਠੀਕ ਹੈ, ਸੋ ਦੂਜਾ ਸੂਆ ਸੂੰਦੀ ਪਈ ਆ, ਪੱਚੀ ਪਲੱਸ ਵਾਲੀ ਬੈੜ, ਇੱਕ ਹਫ਼ਤਾ ਸੂਣ ਚ ਪੈਂਡਿੰਗ ਪਿਆ, ਪਚਾਸੀ ਚੁਰਾਸੀ ਅੱਸੀ ਹਜ਼ਾਰ ਦੀ ਵੈੜ ਹੋ ਜਾਊਗੀ। ਕੱਦ ਕਾਠ ਬਹੁਤ ਆ, ਬੇਲ ਬੂਲ ਉੱਚੀ ਲੰਬੀ, ਜਿੰਦ ਜਾਨ ਵਾਲੀ ਤੇ ਸਾਫ ਸੁਥਰੀ। ਕੱਲਾ ਹਫ਼ਤਾ
ਬਾਕੀ ਲੇਵੇ ਦੀਆਂ ਝੋਲਾਂ ਝੋਲਾਂ।
ਵੀਰੇ ਬਹੁਤ ਆ।
ਠੀਕ ਹੈ, ਤੇ ਕੰਪੈਕਟ ਹਵਾਨੇ ਦੀ ਆ ਜਮਾਂ, ਤੇ ਕੱਲੀ ਕੱਚੀ ਕੱਚੀ ਆ ਹਲੇ, ਤੇ ਜਿਹਦੇ ਭਰ ਗਈ। ਤੇ ਬਾਕੀ ਨਾੜਾ ਵਗੈਰਾ ਦੇਖੋ ਇਹਦੇ ਹਵਾਨੇ ਦੇ, ਪਿੰਡੇ ਤੇ ਨਾੜਾ ਸੁਣ।
ਬਾਕੀ ਸਮੀ ਪਲੀ ਬਹੁਤ ਜ਼ਿਆਦਾ ਵੀਰੇ।
ਠੀਕ ਠੀਕ ਹੈ। ਸੋ ਦੂਜਾ ਸੂਆ ਸੂੰਦੀ ਆ, ਕੱਦ ਬੈੱਡ ਬੇਲ ਬੂਲ ਬਹੁਤ ਜ਼ਿਆਦੇ ਆ। ਭਾਅ ਇਹਦਾ ਹੈਗਾ ਅੱਸੀ ਹਜ਼ਾਰ ਰੁਪਈਆ। ਸੋ ਆਪਾਂ ਤਿੰਨ ਦਿਖਾ ਦੀਆਂ ਝੋਟੀਆਂ, ਇੱਕ ਦਿਖਾਤੀ ਨੀਲੀ ਰਾਵੀ ਮੱਝ, ਇੱਕ ਦਿਖਾਤੀ ਜਰਸੀ ਸਾਹੀਵਾਲ ਕ੍ਰਾਸ, ਪਿੰਡ ਮਾਣੂਕੇ, ਜ਼ਿਲ੍ਹਾ ਲੁਧਿਆਣਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।